ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਇਤਿਹਾਸ ਹਰ ਰੋਜ਼ ਅਸੀਂ ਤੁਸੀਂ ਸਾਰੇ ਪਰਸਪਰ ਸਾਂਝਾ ਕਰਦੇ ਹਾਂ, ਸੁਣਦੇ ਪੜ੍ਹਦੇ ਹਾਂ। ਕੱਲ੍ਹ ਤੱਕ ਇਤਿਹਾਸ ਸੁਣਿਆ, ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਚਾਰ ਉਦਾਸੀਆਂ ਦੀ ਸੰਪੂਰਨਤਾ ਕਰ ਚੁੱਕੇ ਹਨ ਔਰ ਏਮਨਾਬਾਦ ਵਿੱਚ ਬਾਬਰ ਨੂੰ ਸੁਮੱਤ ਬਖਸ਼ ਚੁੱਕੇ ਹਨ। ਆਓ ਅੱਗੇ ਇਤਿਹਾਸ ਗੁਰੂ ਮਹਾਰਾਜ ਜੀਆਂ ਦਾ ਸਾਂਝਾ ਕਰੀਏ। ਪੰਜ ਵਾਰ ਸਤਨਾਮ ਵਾਹਿਗੁਰੂ ਜਪੋ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਅੰਮ੍ਰਿਤ ਵੇਲਾ ਹੈ, ਉਹੀ ਪੱਖੋ ਕੀ ਰੰਧਾਵੇ ਪਿੰਡ ਹੈ। ਪੱਖੋ ਕੀ ਰੰਧਾਵੇ ਦਾ ਪ੍ਰਸੰਗ ਪਹਿਲਾਂ ਵੀ ਆ ਚੁੱਕਿਆ ਹੈ, ਜਿੱਥੇ ਸਤਿਗੁਰੂ ਜੀ ਨੇ ਆਪਣੇ ਚਰਨ ਪਾਏ ਸਨ। ਮਹਾਰਾਜ ਜੀਆਂ ਦਾ ਸਹੁਰਾ ਪਰਿਵਾਰ ਇੱਥੇ ਵਸ ਰਿਹਾ ਹੈ। ਅਜਿੱਤੇ ਰੰਧਾਵੇ ਨੂੰ ਮਹਾਰਾਜ ਜੀਆਂ ਨੇ ਗਿਆਨ ਬਖਸ਼ਿਸ਼ ਕੀਤਾ ਸੀ। ਉਹ ਚੰਦ ਪਿਛਲੀ ਰਾਤ ਦਾ ਸਰਦ ਚਾਂਦਨੀ ਪਾ ਰਿਹਾ ਹੈ। ਉਹ ਨਾਥ ਹੈ ਜੋ ਪਹਿਲਾਂ ਅਨਾਥ ਸੀ ਤੇ ਹੁਣ ਸਨਾਥ ਹੈ। ਉਸੇ ਗਲੇ ਤੋਂ ਗਾ ਰਿਹਾ ਹੈ ਡਾਢੀ ਸੁਰੀਲੀ ਸੁਰ ਵਿੱਚ।
ਗਾ ਰਿਹਾ ਹੈ, ਸੁਣਨ ਵਾਲੇ ਸੁਣ ਰਹੇ ਨੇ। ਅਜਿੱਤਾ ਅੱਜ ਜਾਗ ਰਿਹਾ ਹੈ, ਆਵਾਜ਼ ਆਉਣ ਤੋਂ ਪਹਿਲੋਂ ਦਾ ਜਾਗਦਾ ਹੈ ਤੇ ਆਪਣੇ ਆਪ ਨੂੰ ਰਸ ਰੰਗ ਵੱਲ ਪਾ ਰਿਹਾ ਹੈ। ਜੁੜਿਆ ਬੈਠਾ ਹੈ ਆਪ ਵਿੱਚ ਤੇ ਰਸ ਲੈ ਰਿਹਾ ਹੈ ਆਪੇ ਦੇ ਸਾਈਂ ਦਾ। ਸਾਈਂ ਵੱਲ ਰੁਖ ਕਰਕੇ ਸਾਰੇ ਆਪੇ ਦਾ ਕਿ ਅਚਾਨਕ ਨਾਥ ਜੀ ਦੀ ਆਵਾਜ਼ ਸੁਣਾਈ ਦਿੱਤੀ। ਮਿੱਠੀ ਮਿੱਠੀ ਪਿਆਰੀ ਪਿਆਰੀ ਸੁਰ ਕੰਨੀ ਪਈ, ਸੁਖੀ ਹੋ ਗਿਆ। ਪਰ ਅੱਜ ਚੌਧਰਾਣੀ ਸੁੱਤੀ ਪਈ ਹੈ। ਨਾਥ ਦੀ ਸੱਦ ਕੰਨੀ ਪਈ ਤਾਂ ਜਾਗੀ। ਮੂੰਹੋਂ ਨਿਕਲਿਆ, ਧੰਨ ਗੁਰੂ ਨਾਨਕ, ਧੰਨ ਕਰਤਾਰ। ਅੰਮ੍ਰਿਤ ਵੇਲਾ ਹੋ ਗਿਆ। ਕਰਤਾਰ, ਮੈਂ ਸੁੱਤੀ ਰਹੀ ਗਾਫਲ ਮੈਂ, ਨਾਥ ਤੇਰਾ ਭਲਾ ਹੋਵੇ, ਤੂੰ ਆਪਣਾ ਸਵਾਦ ਇਸ ਵੇਲੇ ਵੰਡਦਾ ਫਿਰਦਾ ਹੈ। ਧੰਨ ਤੇਰਾ ਜਨਮ, ਉਪਕਾਰ ਇਹ ਹੈ। ਸਾਈਂ ਜੀਓ, ਜਾਗਦੇ ਹੋ? ਅਜਿੱਤੇ ਨੂੰ ਬੋਲ ਮਾਰ ਕੇ ਪੁੱਛਦੀ ਆ। ਅਜਿੱਤੇ ਨੇ ਕਿਹਾ, ਹਾਂ ਚੌਧਰਾਣੀ, ਜਾਗਦਾ ਹਾਂ ਗੁਰੂ ਦੀ ਮਿਹਰ ਨਾਲ। ਚੌਧਰਾਣੀ ਨੇ ਕਿਹਾ, ਭਲਾ ਸਾਈਆਂ ਜੀਓ, ਨਾਥ ਕਿਉਂ ਨਹੀਂ ਇਸ ਵੇਲੇ ਕਿਤੇ ਸਮਾਧੀ ਲਾ ਕੇ ਬਹਿੰਦਾ? ਉਪਕਾਰ ਤਾਂ ਬੜਾ ਹੈ, ਪਰ ਆਪਾ ਵੀ ਇਉਂ ਉਸ ਦਾ ਖਰਚੀਂਦਾ ਹੈ ਨਾ। ਮਤਲਬ ਵੀ ਇਹ ਇਸ ਵੇਲੇ ਧਨ ਇਕੱਠਾ ਨਹੀਂ ਕਰਦਾ, ਸਗੋਂ ਧਨ ਵੰਡਦਾ ਫਿਰਦਾ ਹੈ, ਖਰਚ ਕਰਦਾ ਹੈ। ਅਜਿੱਤੇ ਨੇ ਕਿਹਾ, ਮੈਂ ਪੁੱਛਿਆ ਸੀ, ਆਖਦਾ ਸੀ ਇਸ ਪੰਡ ਦਾ ਅੰਨ, ਇਸ ਪਿੰਡ ਦਾ ਮੈਂ ਅੰਨ ਪਾਣੀ ਖਾਧਾ ਹੈ। ਇਸ ਦਾ ਭਲਾ ਕਰਨਾ ਸਭ ਤੋਂ ਵੱਡਾ ਭਲਾ ਇਹ ਹੈ ਕਿ ਲੋਕੀ ਅੰਮ੍ਰਿਤ ਵੇਲਾ ਅਜਾਈ ਨਾ ਗਵਾਉਣ। ਹਾਂ, ਕਹਿੰਦਾ ਸੀ ਧਰਮਸ਼ਾਲਾ ਜੇ ਬਣ ਜਾਵੇ ਤੇ ਅੰਮ੍ਰਿਤ ਵੇਲੇ ਕੀਰਤਨ ਟੁਰ ਪਵੇ ਤੇ ਕੀਰਤਨ ਦੇ ਵੇਲੇ ਧੌਂਸਾ ਖੜਕ ਜਾਵੇ ਤੇ ਸਭ ਲੋਕੀ ਜੋ ਗਾਫਲ ਨਹੀਂ ਰਹਿਣਾ ਚਾਹੁੰਦੇ, ਹਾਂ ਗੁਰੂ ਕੇ ਸਾਵਧਾਨ ਪਿਆਰੇ ਆ ਕੇ ਜੁੜਨ, ਤਾਂ ਫਿਰ ਭਾਵੇਂ ਮੈਂ ਨਾ ਫਿਰਾਂ। ਹਾਲੇ ਤਾਂ ਕਹਿੰਦਾ ਹੈ ਸਾਰੇ ਪ੍ਰੇਮੀਆਂ ਨੂੰ ਜਗਾ ਕੇ ਪਿਰਮ ਰਸਾਂ ਦੇ ਅੰਮ੍ਰਿਤ ਵੇਲੇ ਦਾ ਢੰਡੋਰਾ ਦੇ ਕੇ ਆਪ ਜਾ ਕੇ ਰਸ ਮਾਣਨਾ ਹੈ, ਆਪ ਕਰਨਾ ਹੈ ਤੇ ਹੋਰਾਂ ਥੀ ਕਰਾਉਣਾ ਹੈ। ਸਾਧ ਸੰਗਤ ਜੀ, ਦੇਖੋ ਕਿੰਨਾ ਵੱਡਾ ਪਰਉਪਕਾਰ। ਇਹ ਨਾਥ ਪੱਖੋ ਕੀ ਰੰਧਾਵੇ ਦੇ ਵਿੱਚ ਅੰਮ੍ਰਿਤ ਵੇਲੇ ਗਲੀਆਂ ਦੇ ਵਿੱਚ ਤੁਰਿਆ ਫਿਰਦਾ, ਲੋਕਾਂ ਨੂੰ ਆਵਾਜ਼ਾਂ ਮਾਰ-ਮਾਰ ਜਗਾਉਂਦਾ ਹੈ। ਧੰਨ ਗੁਰੂ ਨਾਨਕ, ਧੰਨ ਨਿਰੰਕਾਰ, ਧੰਨ ਕਰਤਾਰ ਦੀਆਂ ਆਵਾਜ਼ਾਂ ਦਿੰਦਾ। ਮਨ ਵਿੱਚ ਭਾਵਨਾ ਕੀ ਹੈ ਕਿ ਲੋਕੀ ਗਾਫਲ ਹੋ ਕੇ ਸੁੱਤੇ ਨਾ ਰਹਿਣ, ਅੰਮ੍ਰਿਤ ਵੇਲੇ ਜਾਗਣ, ਪਰਮੇਸ਼ਰ ਦੇ ਨਾਮ ਨਾਲ ਜੁੜਨ। ਕਿੰਨਾ ਵੱਡਾ ਪਰਉਪਕਾਰ ਹੈ। ਅੱਜ ਦੇ ਸਮੇਂ ਵਿੱਚ ਵੀ ਗੁਰੂ ਘਰਾਂ ਦੇ ਗ੍ਰੰਥੀ ਸਿੰਘ ਅੰਮ੍ਰਿਤ ਵੇਲੇ ਤੋਂ ਹੀ ਜਾਗਦੇ ਹਨ। ਕੋਈ ਦੋ ਵਜੇ ਜਾਗਦਾ, ਕੋਈ ਢਾਈ ਵਜੇ ਜਾਗਦਾ, ਕੋਈ ਤਿੰਨ ਵਜੇ ਅਖੀਰ ਜਾਗਦਾ।
ਫਿਰ ਚਾਰ ਵਜੇ ਨੂੰ ਸਾਧ ਸੰਗਤ ਜੀ ਮਾਈਕ ਵਿੱਚ, ਸਪੀਕਰ ਵਿੱਚ ਆਵਾਜ਼ ਦਿੰਦੇ ਐ, ਉੱਠੋ ਭਾਈ, ਅੰਮ੍ਰਿਤ ਵੇਲਾ ਹੋ ਗਿਆ ਹੈ, ਵਾਹਿਗੁਰੂ ਵਾਹਿਗੁਰੂ ਜਪੋ, ਫਿਰ ਇਸ਼ਨਾਨ ਕਰੋ, ਬਾਣੀ ਪੜ੍ਹੋ, ਬਾਣੀ ਸੁਣੋ, ਗੁਰੂ ਘਰ ਵਿੱਚ ਆਓ, ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੋ। ਕਿੰਨਾ ਵੱਡਾ ਪਰਉਪਕਾਰ ਹੈ। ਪਰ ਸਾਧ ਸੰਗਤ ਜੀ, ਕੁਝ ਕੁ ਲੋਕ ਗ੍ਰੰਥੀ ਸਿੰਘਾਂ ਦਾ ਵੀ ਇਸ ਗੱਲ ਤੇ ਵਿਰੋਧ ਅਤੇ ਨਿਰਾਦਰ ਕਰਦੇ ਐ। ਕਿਉਂ? ਉਹ ਕਹਿੰਦੇ ਆ ਸਾਨੂੰ ਸੌਣ ਨਹੀਂ ਦਿੰਦੇ, ਜਦੋਂ ਕਿ ਅਸਲੀਅਤ ਬਾਤ ਇਹ ਹੈ, ਅੰਮ੍ਰਿਤ ਵੇਲਾ ਸੌਣ ਵਾਸਤੇ ਹੁੰਦਾ ਹੀ ਨਹੀਂ। ਅੰਮ੍ਰਿਤ ਵੇਲਾ ਤਾਂ ਸਾਧ ਸੰਗਤ ਜੀ ਜਾਗ ਕੇ ਪਰਮੇਸ਼ਰ ਦੇ ਨਾਮ ਦਾ ਧਨ ਇਕੱਤਰ ਇਕੱਠਾ ਕਰਨ ਵਾਸਤੇ ਹੁੰਦਾ ਹੈ। ਜਿਹੜੇ ਮਨੁੱਖ ਅੰਮ੍ਰਿਤ ਵੇਲੇ ਜਾਗਦੇ ਹਨ, ਉਹ ਜ਼ਰੂਰ ਹੀ ਪਰਮੇਸ਼ਰ ਦੇ ਨਾਮ ਦਾ ਲਾਹਾ ਲੈਂਦੇ ਹਨ। ਤੁਸੀਂ ਨਿਗਾਹ ਮਾਰ ਕੇ ਵੇਖਣਾ, ਸਕੂਲਾਂ ਕਾਲਜਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀ ਬੜੇ ਅੰਮ੍ਰਿਤ ਵੇਲੇ ਜਾਗ ਕੇ ਸੁਨੇਹਾ ਸਾਝਰੇ ਆਪਣੀਆਂ ਸਿਲੇਬਸ ਦੀਆਂ ਕਿਤਾਬਾਂ ਪੜ੍ਹਦੇ ਹਨ। ਉਹਨਾਂ ਨੂੰ ਇਉਂ ਮਹਿਸੂਸ ਹੁੰਦਾ ਹੈ ਔਰ ਉਹ ਜਾਣਦੇ ਹਨ ਕਿ ਅੰਮ੍ਰਿਤ ਵੇਲੇ ਦਾ ਪੜ੍ਹਿਆ ਹੋਇਆ ਔਰ ਛੇਤੀ ਦਿਮਾਗ ਵਿੱਚ ਪੈ ਜਾਂਦਾ ਹੈ। ਬੜੇ ਪਹਿਲਵਾਨ ਜਾਂ ਕੋਈ ਸਪੋਰਟਸ ਕਰਨ ਵਾਲੇ ਨੌਜਵਾਨ, ਖੇਡਾਂ ਆਦਿ ਕਰਨ ਵਾਲੇ, ਉਹ ਵੀ ਅੰਮ੍ਰਿਤ ਵੇਲੇ ਜਾਗ ਕੇ ਕੋਈ ਦੌੜ ਲਾਉਂਦਾ ਹੈ, ਕੋਈ ਕਸਰਤ ਕਰਦਾ, ਕੋਈ ਕੁਛ ਕਰਦਾ, ਕੋਈ ਕੁਛ ਕਰਦਾ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਜ਼ਿਮੀਂਦਾਰ ਕਿਸਾਨ ਅੰਮ੍ਰਿਤ ਵੇਲੇ ਜਾਗ ਕੇ, ਪੁਰਾਣੇ ਸਮਿਆਂ ਦੇ ਵਿੱਚ ਤੇ ਹਲ ਜੋੜਿਆ ਕਰਦੇ ਸੀ, ਚਲੋ ਅੱਜ ਵੀ ਲੋਕੀ ਆਪਣੇ ਖੇਤਾਂ ਨੂੰ ਗੇੜਾ ਮਾਰਨ ਜਾਂਦੇ ਆ। ਸੋ ਕਹਿਣ ਦਾ ਭਾਵ ਕਿ ਅੱਜ ਵੀ ਗ੍ਰੰਥੀ ਸਿੰਘ ਪਰਉਪਕਾਰ ਕਰ ਰਹੇ ਹਨ ਗੁਰੂ ਕੀਆਂ ਸੰਗਤਾਂ ਦੇ ਉੱਪਰ। ਪਰੰਤੂ ਕੁਝ ਕੁ ਲੋਕ ਕਹਿੰਦੇ ਆ ਕਿ ਸਾਡੀ ਨੀਂਦ ਖਰਾਬ ਕਰਦਾ ਹੈ ਗ੍ਰੰਥੀ ਸਿੰਘ, ਇਸ ਕਰਕੇ ਤਰ੍ਹਾਂ ਤਰ੍ਹਾਂ ਦੇ ਵਚਨ ਦੁਰਵਚਨ ਵੀ ਬੋਲਦੇ ਹਨ। ਚਲੋ ਆਪੋ ਆਪਣੀਆਂ ਡਿਊਟੀਆਂ ਹਨ ਭਾਈ, ਕਿਸੇ ਦੀ ਡਿਊਟੀ ਜਗਾਉਣਾ ਹੈ, ਕਿਸੇ ਦੀ ਡਿਊਟੀ ਸੌਣਾ ਹੈ, ਕਿਸੇ ਦੀ ਡਿਊਟੀ ਜਗਾਉਣਾ ਹੈ ਤੇ ਕਿਸੇ ਦੀ ਡਿਊਟੀ ਸਾਧ ਸੰਗਤ ਜੀ ਬੁਰਾ ਭਲਾ ਬੋਲਣਾ ਹੈ। ਇਹ ਨਾਥ ਪੱਖੋ ਕੀ ਰੰਧਾਵੇ ਪਿੰਡ ਦੇ ਵਿੱਚ ਗਲੀ ਗਲੀ ਵਿੱਚ ਆਵਾਜ਼ਾਂ ਮਾਰਦਾ ਹੈ, ਸੁੱਤਿਆਂ ਨੂੰ ਜਗਾਉਂਦਾ ਹੈ। ਅਜਿੱਤਾ ਰੰਧਾਵਾ ਆਪਣੇ ਘਰ ਵਾਲੀ ਨੂੰ ਦੱਸ ਰਿਹਾ ਹੈ। ਚੌਧਰਾਣੀ ਨੇ ਕਿਹਾ, ਡਾਢਾ ਭਲਾ ਹੈ, ਪਹਿਲਾਂ ਜਦੋਂ ਜੋਗੀ ਸੀ ਕੋਈ ਨਹੀਂ ਸਾਸੂ ਪਿਆਰ ਕਿ ਦਇਆ ਕੇ ਉਪਕਾਰ, ਬਠੂਹੇ ਡਿੱਗਦੇ ਸਾਸੂ ਨੱਕੋਂ, ਧੰਨ ਗੁਰੂ ਨਾਨਕ ਕਿੱਡਾ ਪਿਆਰ ਪਾ ਦਿੰਦਾ ਹੈ ਕਿ ਕਰਨੀਆਂ ਵਾਲੇ ਵੀ ਪਏ ਉਪਕਾਰ ਕਰਦੇ ਹਨ, ਕਿਉਂਕਿ ਬਚਨ ਹੈ ਮਹਾਰਾਜ ਜੀਆਂ ਦਾ, ਆਪ ਤਰੈ ਸਗਲੇ ਕੁਲ ਤਾਰੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਸ ਤਰ੍ਹਾਂ ਆਖਦੀ ਚੌਧਰਾਣੀ ਉੱਠੀ, ਇਸ਼ਨਾਨ ਕੀਤਾ ਤੇ ਬਹਿ ਗਈ ਆਪੇ ਦੇ ਦੇਸ਼ ਵਿੱਚ ਟਿਕਣ ਵਾਸਤੇ। ਅੰਮ੍ਰਿਤ ਵੇਲਾ ਲੰਘ ਗਿਆ, ਦਿਨ ਚੜ੍ਹ ਆਇਆ, ਅਜਿੱਤਾ ਖੂਹ ਤੇ ਗਿਆ। ਅੱਗੇ ਨਾਥ ਜੀ ਬੈਠੇ ਆ, ਗੱਲਾਂ ਬਾਤਾਂ ਸਤਸੰਗਤ ਦੀਆਂ ਟੁਰ ਪਈਆਂ, ਜਿਨ੍ਹਾਂ ਵਿੱਚ ਅਜਿੱਤੇ ਨੂੰ ਪਤਾ ਲੱਗਾ ਕਿ ਗੁਰੂ ਬਾਬਾ ਜੀ ਬਾਹਰ ਹੋ ਕੇ ਥੋੜੇ ਦਿਨ ਫੇਰ ਕਰਤਾਰਪੁਰ ਆ ਗਏ ਐ। ਇਹ ਸੁਣ ਕੇ ਚਿੱਤ ਨੂੰ ਚੌਂਪ ਲੱਗ ਗਈ। ਘਰ ਆ ਕੇ ਸਲਾਹ ਕੀਤੀ ਤੇ ਅਜਿੱਤਾ ਕਰਤਾਰਪੁਰ ਆ ਪਹੁੰਚਿਆ। ਔਰ ਦਰਸ਼ਨ ਕਰਕੇ ਮਨ ਤ੍ਰਿਪਤ ਹੋਇਆ, ਸੇਵਾ ਕਰਕੇ ਠੰਡ ਪਈ ਤੇ ਅੰਦਰਲੇ ਰੰਗ ਨੇ ਹੋਰ ਹੁਲਾਰਾ ਖਾਧਾ। ਸਾਧ ਸੰਗਤ ਵਿੱਚ ਅਜਿੱਤਾ ਹੁਣ ਬੜਾ ਪ੍ਰੇਮੀ ਤੇ ਕਰਨੀ ਵਾਲਾ ਪ੍ਰਸਿੱਧ ਸਿੱਖ ਸੀ। ਸਾਧ ਸੰਗਤ ਨੂੰ ਪਿਆਰ ਕਰਕੇ ਔਰ ਸੇਵਾ ਕਰਕੇ ਬੜਾ ਪ੍ਰਸੰਨ ਹੁੰਦਾ ਸੀ। ਕਰਤਾਰਪੁਰ ਵਿੱਚ ਸਤਸੰਗ ਦਾ ਬਾਗ ਲਹਿ ਲਹਿ ਕਰ ਰਿਹਾ ਸੀ। ਸਤਿਗੁਰ ਜੀ ਹੁਣ ਜਦ ਚੌਥੀ ਉਦਾਸੀ ਮੁਕਾ ਕੇ ਕਰਤਾਰਪੁਰ ਅੱਪੜੇ ਸਨ, ਤਦ ਬੜੀਆਂ ਖੁਸ਼ੀਆਂ ਹੋਈਆਂ ਸੀ। ਸੰਗਤਾਂ ਟੁੱਟ ਟੁੱਟ ਕੇ ਦੂਰੋਂ ਦੂਰੋਂ ਆਈਆਂ। ਸ੍ਰੀ ਗੁਰੂ ਜੀ ਨੇ ਜੋ ਫਕੀਰੀ ਬਾਣਾ ਧਾਰਨ ਕਰਕੇ ਪੱਛਮ ਨੂੰ ਗਏ ਸੀ, ਉਹ ਲਾਹ ਦਿੱਤਾ ਸੀ। ਇਸ ਤੋਂ ਮਗਰੋਂ ਫੇਰ ਕੋਈ ਪਹਿਰਾਵਾ ਨਹੀਂ ਧਾਰਿਆ, ਜੋ ਹਿੰਦੂ ਮੁਸਲਮਾਨਾਂ ਨੂੰ ਰਾਹ ਪਾਉਣ ਵਾਸਤੇ ਅਚਰਜ ਕੌਤਕ ਵਾਲਾ ਧਾਰਿਆ ਕਰਦੇ ਸੀ। ਹੁਣ ਸਤਿਗੁਰੂ ਜੀ ਨੇ ਸਧਾਰਨ ਸਿੱਧੇ ਸੰਸਾਰੀ ਕੱਪੜੇ ਪਹਿਨੇ ਸੀ। ਇਸ ਕੌਤਕ ਦਾ ਇਹ ਅਰਥ ਸੀ ਕਿ ਫਕੀਰੀ ਭੇਖ ਧਾਰ ਕੇ ਉਤਾਰ ਦੇਣ ਦਾ ਭਰਮ ਵੀ ਟੁੱਟ ਜਾਵੇ। ਸੁਤੰਤਰ ਪੁਰਖ ਕੈਦ ਵਿੱਚ ਨਹੀਂ ਕਿ ਫਕੀਰੀ ਬਾਣੇ ਧਾਰ ਕੇ ਉਤਾਰ ਨਹੀਂ ਸਕਦਾ, ਕਿਉਂਕਿ ਭਾਈ ਗੁਰਦਾਸ ਜੀ ਨੇ ਬਚਨ ਲਿਖਿਆ ਹੈ, ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀਆ ਅਵਤਾਰਾ। ਉਲਟੀ ਗੰਗ ਬਹਾਈ ਓਨ ਗੁਰ ਅੰਗਦ ਸਿਰ ਉੱਪਰ ਧਾਰਾ, ਪੁੱਤਰੀ ਕੌਲ ਨਾ ਪਾਲਿਆ, ਮਨ ਖੋਟੇ ਆਕੀ ਨਿਸਿਆਰਾ। ਬਾਣੀ ਮੁਖ ਹੋਂ ਉਚਾਰੀਐ, ਹੋਇ ਰੁਸ਼ਨਾਈ ਮਿਟੈ ਅੰਧਿਆਰਾ। ਗਿਆਨ ਗੋਸ਼ਟ ਚਰਚਾ ਸਦਾ, ਅਨਹਦ ਸ਼ਬਦ ਉਠੇ ਧੁਨਕਾਰਾ। ਸੋਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਗੁਰਮੁਖ ਭਾਰ ਅਥਰਵਣ ਤਾਰਾ। ਇਹ ਭਾਈ ਗੁਰਦਾਸ ਸਾਹਿਬ ਜੀ ਨੇ ਬਚਨ ਲਿਖਿਆ। ਤੇ ਕਵੀ ਚੂੜਾਮਣੀ ਭਾਈ ਸੰਤੋਖ ਸਿੰਘ ਜੀ ਵੀ ਬਚਨ ਲਿਖ ਰਹੇ ਹਨ ਗੁਰੂ ਨਾਨਕ ਪ੍ਰਕਾਸ਼ ਵਿੱਚ। ਸਵਾ ਜਾਮ ਨਿਸ ਰਹੇ ਸਦਾਈ, ਹੋਤ ਕੀਰਤਨ ਸਭ ਸੁਖਦਾਈ। ਸਤ ਨਾਮ ਕੋ ਸਿਮਰਨ ਕਰਨਾ, ਇਹ ਉਪਦੇਸ਼ ਸਰਬ ਪ੍ਰਤਿ ਬਰਨਾ। ਨੀਚ ਕੈ ਊਚ ਰਾਏ ਕੈ ਰੰਕਾ, ਸਿਮਰਨ ਤੇ ਜਮ ਜਾਏ ਅਤੰਕਾ। ਸੁਧ ਅਸੁੱਧ ਜਪੈ ਜੇ ਕੋਈ, ਮਨ ਵਿਕਾਰ ਤੇ ਨਿਰਮਲ ਹੋਈ। ਪ੍ਰਾਪਤ ਗਿਆਨ ਬੰਧ ਸਭ ਖੋਏ, ਇਹ ਸਮ ਨਹਿ ਸੁਖੈਨ ਕਲ ਹੋਏ। ਇਹਦੇ ਵਰਗਾ ਕਲਯੁਗ ਵਿੱਚ ਸੌਖਾ ਮਾਰਗ ਕੋਈ ਨਹੀਂ। ਸੋ ਕਰਤਾਰਪੁਰ ਵਿੱਚ ਹੁਣ ਖੇਤੀ ਕਰਨੀ ਸ਼ੁਰੂ ਮਹਾਰਾਜ ਜੀਆਂ ਨੇ ਕਰਵਾਈ। ਸਿੱਖ ਸੰਗਤਾਂ ਆਉਣ, ਕੰਮ ਕਰਨ, ਉਹ ਕਿਰਤ ਦਾ ਉਪਜਿਆ ਅੰਨ ਲੰਗਰ ਵਿੱਚ ਵਰਤੇ। ਇਸ ਪ੍ਰਕਾਰ ਸੰਗਤਾਂ ਵਿੱਚ ਹੱਥ ਕਾਰ ਵੱਲ ਤੇ ਦਿਲ ਕਰਤਾਰ ਵੱਲ, ਗ੍ਰਸਤ ਵਿੱਚ ਨਿਰਵਾਣ ਤੇ ਉੱਚੇ ਸੁੱਚੇ ਹੋਣ ਦਾ ਪ੍ਰਚਾਰ ਦਿੱਤਾ। ਇਹਨਾਂ ਦਿਨਾਂ 'ਚ ਪਤਾ ਲੱਗਾ ਕਿ ਅਚਲ ਬਟਾਲੇ ਸ਼ਿਵਰਾਤਰੀ ਦਾ ਵੇਲਾ ਆਇਆ ਹੈ, ਜਿੱਥੇ ਸਿੱਧ ਬਹੁਤ ਇਕੱਠੇ ਹੁੰਦੇ ਹਨ ਤੇ ਪੂਜਾ ਹੁੰਦੀ ਹੈ, ਪਰੰਤੂ ਇਕੱਠੇ ਹੋਏ ਯਾਤਰੀਆਂ ਨੂੰ ਪ੍ਰਬੁੱਧ ਕਰਨ ਦਾ ਅਤੇ ਆਤਮ ਰਸ ਦਾਨ ਦਾ ਕੋਈ ਉਪਰਾਲਾ ਨਹੀਂ ਹੁੰਦਾ। ਮੇਲਾ ਬਸ ਇੱਕ ਖੇਲ ਤਮਾਸ਼ਾ ਜਿਹਾ ਬਣ ਕੇ ਰਹਿ ਗਿਆ। ਗੁਰੂ ਬਾਬੇ ਦਾ ਇੱਕ ਵਿਸ਼ੇਸ਼ ਤਰੀਕਾ ਇਹ ਵੀ ਸੀ ਕਿ ਦੀਨ ਦੇ ਆਗੂਆਂ ਤੇ ਪੂਜੇ ਜਾ ਰਹੇ ਲੋਕਾਂ ਨੂੰ ਸਿੱਧੇ ਰਸਤੇ ਪਾ ਦੇਣਾ, ਜਿਸ ਨਾਲ ਉਹਨਾਂ ਦੇ ਮਗਰ ਲੱਗੇ ਲੋਕਾਂ ਦਾ ਸੁਤੇ ਸਿੱਧ ਹੀ ਉਧਾਰ ਹੋ ਜਾਂਦਾ, ਤੇ ਜੇ ਉਹ ਨਾ ਸੁਧਰਨ ਤਾਂ ਮੇਲੇ ਤੇ ਆਏ ਲੋਕਾਂ ਨੂੰ ਸੱਚ ਦੀ ਸੋਝੀ ਪੈ ਜਾਵੇ ਤੇ ਉਹਨਾਂ ਦਾ ਸੁਧਾਰ ਹੋ ਜਾਵੇ। ਇਹੋ ਜਿਹੇ ਅਨੇਕਾਂ ਕਾਰਨਾਂ ਕਰਕੇ ਗੁਰੂ ਬਾਬਾ ਜੀ ਨੇ ਅਚਲ ਬਟਾਲੇ ਜਾ ਕੇ ਸਤਨਾਮ ਦਾ ਛੱਤਰ ਝੁਲਾਉਣ ਦੀ ਠਾਣੀ ਤੇ ਕਰਤਾਰਪੁਰੋਂ ਕੂਚ ਕਰ ਦਿੱਤਾ। ਤਦੋਂ ਅਜਿੱਤਾ ਵੀ ਨਾਲ ਹੀ ਮਹਾਰਾਜ ਦੇ ਗਿਆ। ਜਦੋਂ ਅਚਲ ਪੁੱਜੇ ਤਾਂ ਸੰਝਾਂ ਪੈ ਰਹੀਆਂ ਸੀ, ਸ਼ਾਮ ਹੋ ਰਹੀ ਸੀ, ਮਤਲਬ ਬੜੀ ਹਨੇਰੀ ਚੱਲੀ ਤੇ ਗੜਿਆਂ ਦਾ ਮੀਂਹ ਵਰਸਿਆ, ਜਿਸ ਨਾਲ ਅਨੇਕਾਂ ਪੰਛੀ ਮਰ ਗਏ। ਸ੍ਰੀ ਗੁਰੂ ਜੀ ਨੇ ਕੁਝ ਪੂਰਬ ਰੁਖ ਵੱਲ ਉੱਪਰਲੇ ਪਾਸੇ ਇੱਕ ਉਚਾਣੇ ਜੇ ਟਿਕਾਣੇ ਤੇ ਡੇਰਾ ਕੀਤਾ ਮਹਾਰਾਜ ਜੀਆਂ ਨੇ। ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਅਚਲ ਬਟਾਲੇ। ਦੂਸਰੇ ਦਿਨ ਮੇਲਾ ਭਰ ਕੇ ਲੱਗਿਆ। ਸਿੱਧਾਂ ਦੇ ਆਉਣ ਕਰਕੇ ਵੀ ਲੋਕੀ ਬਹੁਤ ਆਏ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਪ੍ਰਸਿੱਧੀ ਵੀ ਬਹੁਤ ਹੋ ਰਹੀ ਸੀ। ਜਦੋਂ ਇਹ ਗੱਲ ਧੁੰਮ ਗਈ ਕਿ ਗੁਰੂ ਜੀ ਮੇਲੇ ਤੇ ਆਏ ਹਨ ਤਾਂ ਸਾਰੀ ਲੁਕਾਈ ਦਰਸ਼ਨਾਂ ਨੂੰ ਟੁੱਟ ਕੇ ਉਹਨਾਂ ਪਾਸੇ ਨੂੰ ਆ ਗਈ। ਅੱਗੇ ਕੀਰਤਨ ਹੋ ਰਿਹਾ ਸੀ, ਸਤਿਗੁਰਾਂ ਦਾ ਦਿਵ ਦਰਸ਼ਨ ਹੁੰਦਾ ਸੀ, ਸਤਨਾਮ ਦੀ ਦਾਤ ਵਰਤਾਈ ਜਾ ਰਹੀ ਸੀ, ਘਰ ਵਿੱਚ ਬਹਿ ਕੇ ਪਰਮ ਪਦ ਨੂੰ ਅੱਪੜਨ ਦਾ ਉਪਦੇਸ਼ ਹੋ ਰਿਹਾ ਸੀ, ਗ੍ਰਹਿਸਤ ਵਿੱਚ ਉਦਾਸ ਦੇ ਨਵੇਂ ਮਾਰਗ ਦੀ ਰਹੁ ਰੀਤ ਚਲਾਈ ਜਾ ਰਹੀ ਸੀ। ਇਉਂ ਭਾਰੀ ਭੀੜ ਉੱਥੇ ਹੀ ਜੁੜ ਗਈ ਸੀ ਤੇ ਉੱਪਰ ਸਿੱਧ ਵੱਲ ਚਾਂ ਭਾਂ ਹੋ ਗਈ, ਮਤਲਬ ਸਿੱਧਾਂ ਵੱਲ ਸਾਰਾ ਪੰਡਾਲ ਉਹਨਾਂ ਦਾ ਖਾਲੀ ਹੀ ਹੋ ਗਿਆ। ਸਿੱਧਾਂ ਨੇ ਆਪਣੀ ਮਾਨਤਾ ਦਾ ਤਰੀਕਾ ਇਹ ਰੱਖਿਆ ਹੋਇਆ ਸੀ ਕਿ ਲੋਕਾਂ ਦੇ ਦਿਲਾਂ ਤੇ ਆਪਣੀਆਂ ਕਰਾਮਾਤਾਂ ਦਾ ਸਿੱਕਾ ਜਮਾਇਆ ਸੀ ਤੇ ਇਹ ਡਰ ਹਰ ਦਿਲ ਤੇ ਬਿਠਾ ਕੇ ਰੱਖਿਆ ਸੀ ਕਿ ਜੇ ਸਿੱਧ ਗੁੱਸੇ ਹੋ ਜਾਣ ਤੇ ਸਰਾਪ ਦੇ ਦੇਣ ਤਾਂ ਘਰ ਘਾਟ ਤਬਾਹ ਹੋ ਜਾਂਦੇ ਆ। ਸੋ ਲੋਕਾਂ ਦੇ ਦਿਲਾਂ ਤੇ ਸਿੱਧਾਂ ਦਾ ਭੈ ਬੈਠ ਰਿਹਾ ਸੀ। ਕਿਸੇ ਨੂੰ ਕਿਸੇ ਸਿੱਧ ਨਾਲ ਪ੍ਰੇਮ ਹੁਲਾਸ ਇਹ ਭਾਵਨਾ ਨਹੀਂ ਸੀ ਬਣੀ ਹੁੰਦੀ, ਡਰਦੀ ਹਰ ਹਰ ਕਰਦੀ ਵਾਲੀ ਗੱਲ ਬਣੀ ਹੋਈ ਸੀ। ਸਾਰੇ ਭੈ ਦੇ ਮਾਰੇ ਮਿੰਨਤਾਂ ਕਰਦੇ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰੇਮ ਦਾ ਸੋਹਲਾ ਸੁਣਾ ਰਹੇ ਸੀ। ਉਹ ਵਾਹਿਗੁਰੂ ਜੀ ਨੂੰ ਪਿਆਰ ਦਾ ਰੂਪ ਦੱਸਦੇ ਸੀ। ਆਪ ਖਿੜ ਕੇ ਲੋਕਾਂ ਨੂੰ ਮਿਲਦੇ ਸੀ, ਬਰਾਂ ਸਰਾਪਾਂ ਦਾ ਲਾਲਚ ਤੇ ਭੈ ਹਟਾਉਂਦੇ ਸੀ। ਆਖਦੇ ਸੀ ਨਾਮ ਜਪੋ, ਸਾਈਂ ਨਾਲ ਜੁੜੋ। ਦਿਨ ਰਾਤ ਜਗਤ ਦੇ ਕੰਮ ਕਾਜਾਂ ਵਿੱਚ ਅੰਤਰ ਆਤਮੇ ਰੱਬ ਜੀ ਦੇ ਨਾਲ ਰਹੋ, ਵੀ ਆਪਦੇ ਕੰਮ ਵੀ ਕਰੋ, ਅੰਦਰਲੇ ਹਿਰਦੇ ਤੋਂ ਪਰਮੇਸ਼ਰ ਨਾਲ ਜੁੜ ਕੇ ਵੀ ਰਹੋ। ਨਾ ਡਰੋ, ਨਾ ਕਿਸੇ ਨੂੰ ਡਰਾਓ। ਹਾਂ, ਆਪਣੇ ਮਾਲਕ ਦਾ ਨਿਰਮਲ ਭੈ ਰੱਖੋ। ਇਹ ਭੈ ਦਿਲ ਨੂੰ ਖਾ ਜਾਣ ਵਾਲਾ ਸਹਿਮ ਨਹੀਂ ਹੁੰਦਾ, ਇਹ ਪਾਪਾਂ ਤੋਂ ਪਰੇ ਰੱਖਣ ਵਾਲਾ, ਨੂਰ ਦੇ ਨੇੜੇ ਤੇੜੇ ਲੈ ਜਾਣ ਵਾਲਾ, ਪਿਆਰ ਨਾਲ ਤ੍ਰਿਬੁੱਢ ਹੁੰਦਾ ਹੈ। ਪ੍ਰੇਮ ਤਾਂ ਪਿਆਰ ਵੱਲ ਖਿੱਚਦਾ ਹੈ ਤੇ ਨਿਰਮਲ ਭੈ ਬਦੀਆਂ ਵੱਲੋਂ ਹੋੜਦਾ ਤੇ ਸਾਈਂ ਵੱਲ ਨੂੰ ਧੱਕਦਾ ਹੈ। ਇਉਂ ਜਿਵੇਂ ਬਚਨ ਆਉਂਦਾ ਨਾ ਆਸਾ ਰਾਗ ਵਿੱਚ, ਮਹਾਰਾਜ ਜੀਆਂ ਦਾ। ਕਹਿਤ ਨਾਨਕ ਭੈ ਭਾਵ ਕਾ ਕਰੇ ਸੀਗਾਰ, ਸਦ ਹੀ ਸੇਜੈ ਰਵੈ ਪਤਾਰ। ਪ੍ਰੇਮ ਤਾਂ ਪਿਆਰ ਨੂੰ ਆਪਣੇ ਵੱਲ ਖਿੱਚਦਾ ਤੇ ਨਿਰਮਲ ਭੈ ਬਦੀਆਂ ਵੱਲੋਂ ਹੋੜਦਾ ਤੇ ਸਾਈਂ ਵੱਲ ਨੂੰ ਧੱਕਦਾ। ਇਉਂ ਭੈ ਤੇ ਭਾਵ ਮੇਲਦੇ ਹਨ, ਭੈ ਤੇ ਭਾਵ ਦੋਨੇ ਮੇਲਦੇ ਐ, ਤੋੜਦੇ ਨਹੀਂ ਹਨ, ਇਹ ਮੇਲਦੇ ਹਨ। ਸਿੱਧਾਂ ਦਾ ਡਰ ਜਿੰਦ ਨੂੰ ਦਬਾਈ ਰੱਖਣ ਵਾਲਾ ਸਹਿਮ ਸੀ, ਜੋ ਉਹਨਾਂ ਦੀਆਂ ਸਿੱਧੀਆਂ ਵਿੱਚ ਨਿਸ਼ਚਾ ਹੋਣ ਕਰਕੇ ਜੀਉ ਨੂੰ ਡੋਲਣੀ ਬੇੜੀ ਵਿੱਚ ਚਾੜ੍ਹ ਦਿੰਦਾ ਸੀ। ਇਸ ਤਰ੍ਹਾਂ ਲੋਕੀ ਡਰਦੇ ਤਾਂ ਸਨ, ਪਰ ਬੇਮਲੂਮੇ ਅੱਕੇ ਵੀ ਪਏ ਸਨ। ਕੁਛ ਇਸੇ ਤਰ੍ਹਾਂ ਦਾ ਰਵੱਈਆ ਪੀਰਾਂ ਨੇ ਵੀ ਜਾਰੀ ਕਰ ਰੱਖਿਆ ਹੋਇਆ ਸੀ। ਪਰ ਗੁਰੂ ਕੇ ਦੁਆਰੇ ਆਏ ਪੁਰਖ ਨੂੰ ਜਗਤ ਦੀਆਂ ਲੋੜਾਂ ਤੋਂ ਉੱਚੇ ਉੱਠਣ ਦਾ ਉਪਦੇਸ਼ ਮਿਲਦਾ ਸੀ। ਜੀਵਨ ਦਾ ਉੱਚਾ ਖਿਆਲ ਤੇ ਉੱਚਾ ਜੀਵਨ ਦਾ ਵਰਤਾਓ ਸਿਖਾਇਆ ਜਾਂਦਾ ਸੀ ਅਤੇ ਜਗਿਆਸੂਆਂ ਨੂੰ ਅੰਤਰ ਆਤਮੇ ਕਿਸੇ ਲਿਵ ਵਿੱਚ ਜੁੜ ਜਾਣ ਦੇ ਰਸਤੇ ਪਾਇਆ ਜਾਂਦਾ ਸੀ। ਇਹ ਮਾਰਗ ਨਿਰਭਉ ਦੇ ਦੇਸ਼ ਅੱਪੜਨ ਦਾ ਸੀ। ਵਾਹਿਗੁਰੂ ਨੂੰ ਨਿਰਭਉ ਦੱਸ ਕੇ ਉਸ ਦੀ ਲਗਨ ਪਿਆਰ ਵਿੱਚ ਪਾ ਕੇ ਨਿਰਭਉ ਪਦ ਤੇ ਅੱਪੜਨ ਦਾ ਆਦਰਸ਼ ਅੱਖਾਂ ਅੱਗੇ ਰੱਖਿਆ ਜਾਂਦਾ ਸੀ। ਔਰ ਅੱਖਾਂ ਅੱਗੇ ਰੱਖਿਆ ਜਾਂਦਾ ਸੀ। ਨਾਮ ਜਪਦਿਆਂ ਮਨ ਟਿਕਦਾ ਹੈ, ਟਿਕੇ ਮਨ ਵਿੱਚ ਤਾਕਤ ਆਉਂਦੀ ਹੈ। ਨਾਲ ਸਿਖਾਇਆ ਜਾਂਦਾ ਸੀ ਕਿ ਪੰਜਾਂ ਨੂੰ ਵਸ ਕਰਨਾ। ਇੱਥੇ ਨੋਟ ਕਰਨ ਵਾਲੀ ਗੱਲ ਹੈ ਸੰਗਤ ਜੀ ਕਿ ਮਨ ਵਿੱਚ ਤਾਕਤ ਕਦੋਂ ਆਉਂਦੀ ਹੈ। ਮਨ ਵਿੱਚ ਤਾਕਤ ਆਉਂਦੀ ਹੈ ਜਦੋਂ ਮਨ ਟਿਕਦਾ ਹੈ। ਜਿਹਦਾ ਮਨ ਜਿੰਨਾ ਵੱਧ ਟਿਕਿਆ ਹੋਏਗਾ, ਉਹਦਾ ਮਨ ਓਨਾ ਤਾਕਤਵਰ ਵੱਧ ਹੋਏਗਾ। ਜਿਹਦਾ ਮਨ ਚੰਚਲ ਹੈ, ਕਿਤੇ ਟਿਕਦਾ ਨਹੀਂ, ਖੜਦਾ ਨਹੀਂ ਹੈ, ਉਹਦਾ ਮਨ ਓਨਾ ਹੀ ਕਮਜ਼ੋਰ ਹੁੰਦਾ ਹੈ। ਸੋ ਨਾਲ ਸਿਖਾਇਆ ਜਾਂਦਾ ਸੀ ਕਿ ਪੰਜਾਂ ਨੂੰ ਵਸ ਕਰਨਾ ਹੈ। ਮੰਦ ਕਰਨ ਲਈ ਸਰੀਰ ਦੀ ਵੀ ਤਾਕਤ ਨਹੀਂ ਵਰਤਣੀ, ਪਰ ਮਨ ਦੀ ਤਾਕਤ ਵਰਤਣੀ ਤਾਂ ਬਹੁਤ ਮਾੜੀ ਹੈ। ਬਚਨ ਆਉਂਦਾ ਨਾ, ਮੰਦਾ ਮੂਲ ਨਾ ਕੀਚਈ ਦੇ ਲੰਮੀ ਨਜ਼ਰ ਨਿਹਾਲੀਐ। ਤਾਕਤ ਸਦਾ ਭਲੇ ਲਈ ਵਰਤੀਦੀ ਹੈ। ਭਲੇ ਲਈ ਵਰਤਣ ਤੇ ਮਾੜੇ ਲਈ ਨਾ ਵਰਤਣ ਲਈ ਪੰਜਾਂ ਮਹਾਬਲੀਆਂ ਤੇ ਵਸੀਕਾਰ ਚਾਹੀਦਾ ਹੈ। ਕਿਉਂਕਿ ਜੇ ਹੁਣ ਮਨ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਇਹਨਾਂ ਤੇ ਕੰਟਰੋਲ ਹੋਵੇ ਤਾਂ ਤਾਕਤ ਹੁੰਦਿਆਂ ਵੀ ਮਨੁੱਖ ਫਿਰ ਕਿਸੇ ਤੇ ਜ਼ੋਰ ਨਹੀਂ ਕਰਦਾ। ਪਰ ਜੇ ਬੰਦਾ ਹੰਕਾਰੀ ਹੋਵੇ, ਤਾਕਤ ਥੋੜ੍ਹੀ ਜਿਹੀ ਆ ਜਾਏ, ਉਹ ਕਿਹੜਾ ਕਿਸੇ ਨੂੰ ਬਖਸ਼ਦਾ ਫਿਰ। ਇਸ ਕਰਕੇ ਇਹਨਾਂ ਤੇ ਕੰਟਰੋਲ ਚਾਹੀਦਾ ਹੈ।
ਇਸ ਵਸੀਕਾਰ ਦੇ ਨਾਲ ਜਗਤ ਵੱਲ ਖਿਮਾ ਦੀ ਨਜ਼ਰ ਵੀ ਚਾਹੀਏ। ਹਰ ਕੋਈ ਦੁਖੀ ਹੈ, ਕਿਸੇ ਨਾ ਕਿਸੇ ਪ੍ਰਕਾਰ ਦਾ ਦੁੱਖ ਹਰ ਘਰ ਦੇ ਵਿੱਚ ਹੈ। ਜੀਵਾਂ ਪਰ ਦਇਆ ਕਰਨੀ ਚਾਹੀਦੀ ਹੈ, ਕ੍ਰੋਧ ਨਹੀਂ ਕਰਨਾ। ਸਾਰੇ ਭੁੱਲਣ ਹਾਰੇ ਹੈ, ਸਾਰੇ ਮਿਹਰ ਦੇ ਵਰਤਾਓ ਦੇ ਲੋੜਵੰਦ ਹਨ। ਗੁਰਸਿੱਖ ਗੁਰਮੁਖ ਕਦੇ ਸਰਾਪ ਨਾ ਦੇਵੇ, ਖਿਮਾ ਦੇ ਘਰ ਵਿੱਚ ਵਸੇ, ਆਪਣੀ ਮਾਨਸਿਕ ਸੱਤਿਆ ਨੂੰ ਨਾਮ ਜਪਣ ਵਿੱਚ ਲਾਵੇ, ਆਪ ਜਪੇ ਹੋਰਾਂ ਨੂੰ ਜਪਾਵੇ। ਇਹ ਮਾਰਗ ਲੋਕਾਂ ਨੂੰ ਪਿਆਰਾ ਲੱਗ ਰਿਹਾ ਸੀ। ਇਸ ਤਰ੍ਹਾਂ ਦੀ ਮਨ ਦੀ ਨਿਤਾਣੀ ਦਸ਼ਾ, ਗੁਲਾਮੀ ਤੋਂ ਛੁਟਕਾਰਾ ਮਿਲ ਕੇ ਆਪ ਉੱਚੇ ਸੁੱਚੇ ਤੇ ਸਾਈਂ ਦੇ ਨਾਮ ਪ੍ਰੇਮੀ ਬਣਨ ਦਾ ਸ਼ਬਦ ਸੋਹਿਲਾ ਕੰਨੀ ਪੈ ਰਿਹਾ ਸੀ। ਸੋ ਸੰਗਤਾਂ ਹੁੰਮ ਹੁਮਾ ਕੇ ਗੁਰੂ ਬਾਬਾ ਜੀ ਦੀ ਸ਼ਰਨ ਵਿੱਚ ਪਹੁੰਚੀਆਂ। ਸਿੱਧਾਂ ਦੇ ਪੰਡਾਲ ਖਾਲੀ ਹੈ, ਸਿੱਧਾਂ ਕੋਲ ਲੋਕੀ ਬਹੁਤੇ ਨਹੀਂ ਹਨ ਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਚਰਨਾਂ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਸਿੱਧਾਂ ਨੇ ਹੁਣ ਗੁਰੂ ਜੀ ਨਾਲ ਟਾਕਰੇ ਦੀ ਗੱਲਬਾਤ ਸੋਚੀ ਵੀ ਆਪਾਂ ਟਾਕਰਾ ਕਰੀਏ। ਫਿਰ ਹੁਣ ਇਹਨਾਂ ਨੇ ਮਨ ਨੂੰ ਇਕਾਗਰ ਕਰਕੇ ਨਾਟਕਾਂ ਚੇਟਕਾਂ ਤਾਂ ਸਿੱਖੀਆਂ ਸਨ, ਪਰ ਮਨ ਨੂੰ ਮੈਲਾਂ ਤੇ ਧੋਖੇ ਕ੍ਰੋਧ ਆਦਿਕ ਮਹਾਬਲੀਆਂ ਤੋਂ ਸ਼ੁੱਧ ਨਹੀਂ ਸੀ ਕੀਤਾ ਹੋਇਆ। ਜਿਵੇਂ ਬਚਨ ਆਉਂਦਾ ਮਾਰੂ ਸੋਲਹੇ ਦੇ ਵਿੱਚ, ਕਰਹਿ ਵਿਭੂਤ ਲਗਾਵਹਿ ਭਸਮੈ, ਅੰਤਰ ਕ੍ਰੋਧ ਚੰਡਾਲ ਸੋ ਹਉਮੈ, ਪਾਖੰਡ ਕੀਨੇ ਜੋਗ ਨਾ ਪਾਈਐ, ਬਿਨ ਸਤਗੁਰ ਅਲਖ ਨਾ ਪਾਈਐ। ਸੋ ਮਨ ਇਹਨਾਂ ਦਾ ਸ਼ੁੱਧ ਨਹੀਂ ਸੀ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਇਹਨਾਂ ਵਿੱਚ ਵੀ ਕੁਝ ਚੰਗੇ ਸਨ, ਮੰਗਲਨਾਥ ਆਦਿਕ ਬਿਰਲੇ ਬਿਰਲੇ ਭਲੇ ਪੁਰਖ ਜੋ ਸਤਿਗੁਰ ਜੀ ਦੀ ਵਡਿਆਈ ਨੂੰ ਸਮਝਦੇ ਸੀ। ਉਹ ਸਿੱਧਾਂ ਨੂੰ ਰੋਕਣ ਲੱਗੇ ਕਿ ਉਹ ਅਵਤਾਰ ਗੁਰੂ ਹੈ, ਈਰਖਾ ਨਾ ਕਰੋ, ਇਹ ਕੋਈ ਗ੍ਰਸਤੀ ਸ਼ਹਿਰੀਆ ਨਹੀਂ ਕਿ ਭੈ ਖਾ ਕੇ ਨਿਉ ਜਾਏਗਾ। ਪਰ ਉਹਨਾਂ ਦੀ ਸਿੱਖਿਆ ਕਿਸੇ ਨਾ ਗੌਲੀ। ਆਪਣੀ ਇਕਾਗਰਤਾ ਨਾਲ ਪ੍ਰਾਪਤ ਹੋਏ ਬਲ ਨੂੰ ਮਨੋਵਾਸ਼ਨਾ ਦੀ ਪ੍ਰਾਪਤੀ ਵਾਸਤੇ ਵਰਤਣ ਦਾ ਉਹਨਾਂ ਦਾ ਸੁਭਾਅ ਹੋ ਰਿਹਾ ਸੀ। ਹਾਲਾਂਕਿ ਮਨ ਟਿਕਾਈ ਦਾ ਇਸ ਲਈ ਹੈ ਕਿ ਮਨੋਵਾਸ਼ਨਾ ਖਤਮ ਹੋ ਜਾਣ, ਮੰਦੇ ਸੰਕਲਪ ਦੂਰ ਹੋ ਜਾਣ ਤੇ ਮਨ ਨਿਰਮਲ ਤੇ ਇਕੱਠਾ ਹੋਵੇ ਤੇ ਇਹ ਨਿਰਮਲਤਾਈ ਤੇ ਸੱਤਿਆ ਮਨ ਨੂੰ ਉੱਚਾ ਲੈ ਜਾਵੇ, ਇੰਨਾ ਉੱਚਾ ਕਿ ਸਰਬ ਵਿਆਪੀ ਅਕਾਲ ਪੁਰਖ ਨਾਲ ਸੰਗਮ ਹੋ ਜਾਵੇ। ਸੋ ਪਹਿਲੀ ਗੱਲ ਸਿੱਧਾਂ ਨੇ ਇਹ ਕੀਤੀ ਕਿ ਕਿਸੇ ਤਰ੍ਹਾਂ ਹੋਰਨਾਂ ਨੂੰ ਗੁਰੂ ਕੇ ਗਲੇ ਪਾ ਕੇ ਹਾਸੋ ਹੀਣਾ ਕਰਕੇ ਮਾਨ ਘਟਾ ਦਈਏ। ਅੱਜ ਦੇ ਸਮੇਂ ਦੇ ਵਿੱਚ ਵੀ ਸਾਧ ਸੰਗਤ ਜੀ ਬੜੇ ਈਰਖਾਲੂ ਲੋਕ ਹਨ, ਉਹਨਾਂ ਦੀ ਵੀ ਇਹ ਜੁਗਤ ਹੁੰਦੀ ਆ ਕਿ ਜਿਹੜੇ ਕੋਈ ਭਲੇ ਪੁਰਸ਼ ਹੋਣ, ਵਿਦਵਾਨ ਗਿਆਨੀ ਪੁਰਖ ਹੋਣ, ਜਿਹੜੇ ਕੋਈ ਤਤ ਗੁਰਮਤਿ ਦੀ ਗੱਲ ਕਰਦੇ ਹੋਣ, ਤੇ ਜਿਹੜੇ ਮਾੜੇ ਲੋਕ ਨੇ ਉਹ ਕੀ ਕਰਦੇ ਆ ਕਿ ਕੁਝ ਚਾਂਭਲੇ ਹੋਏ ਗਲਤ ਤੇ ਨਿਕੰਮੇ ਬੰਦਿਆਂ ਨੂੰ ਸ਼ੁਕਰਾ ਕੇ ਤੇ ਉਹਨਾਂ ਦੇ ਗਲ ਪਾ ਦਿੰਦੇ ਆ, ਉਹਨਾਂ ਨੂੰ ਗਾਲਾਂ ਕਢਾ ਦੇਣੀਆਂ, ਧਮਕੀਆਂ ਦਵਾ ਦੇਣੀਆਂ, ਜਿਹਦੇ ਨਾਲ ਬੁਰੇ ਬੁਰੇ ਉਹਨਾਂ ਦੇ ਉੱਤੇ ਇਲਜ਼ਾਮ ਲਾ ਦੇਣੇ ਜਾਂ ਲਗਵਾ ਦੇਣੇ ਫਿਰ ਉਹਨਾਂ ਤੋਂ। ਤੇ ਉਹਨਾਂ ਦੇ ਮਨ ਦੀ ਭਾਵਨਾ ਹੁੰਦੀ ਹੈ ਕਿ ਜਦੋਂ ਗੰਦੇ ਤੋਂ ਗੰਦੇ ਇਲਜ਼ਾਮ ਲੱਗਣਗੇ, ਪੰਜ ਸੱਤ ਕੋਈ ਮੁਸਟੰਡੇ ਗਾਲਾਂ ਕੱਢਣਗੇ, ਕੋਈ ਰਸਤਾ ਰੋਕਣਗੇ, ਘੇਰਨਗੇ, ਤਾਂ ਡਰਦੇ ਮਾਰੇ ਔਰ ਲੋਕਾਂ ਦੀ ਵਿੱਚ ਲੋਕਾਂ ਦੇ ਵਿੱਚ ਆਪਣੀ ਬੇਇੱਜ਼ਤੀ ਹੋਣ ਤੋਂ ਡਰਦੇ ਮਾਰੇ ਇਹ ਆਪੇ ਚੁੱਪ ਕਰ ਜਾਣਗੇ। ਅੱਜ ਦੇ ਸਮੇਂ ਦੇ ਵਿੱਚ ਵੀ ਸੰਗਤ ਜੀ ਇਹ ਪ੍ਰਕਰਨ ਚੱਲ ਰਿਹਾ ਹੈ। ਤੇ ਸਿੱਧਾਂ ਨੇ ਵੀ ਇਹ ਗੱਲ ਸੋਚੀ ਵੀ ਕੁਝ ਕੁ ਲੋਕ ਉਹਨਾਂ ਨੂੰ ਆਪਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਗਲ ਪਾ ਦਈਏ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਗਲ ਪਾ ਕੇ ਤੇ ਹਾਸੋਹੀਣੀ ਸਥਿਤੀ ਪੈਦਾ ਕਰਕੇ ਇਹਨਾਂ ਦਾ ਮਾਨ ਘਟਾ ਦਈਏ ਲੋਕਾਂ ਦੇ ਵਿੱਚ। ਇੱਕ ਥਾਂ ਭਗਤੀਏ ਭਗਤ ਪਾ ਰਹੇ ਸਨ। ਭਗਤੀਏ ਦਾ ਮਤਲਬ ਰਾਸ ਧਾਰੀਏ, ਜਿਹੜੇ ਰਾਸ ਪਾਉਂਦੇ ਆ, ਉਹ ਭਗਤ ਪਾ ਰਹੇ ਸਨ। ਲੋਕੀ ਦੇਖ ਰਹੇ ਸੀ, ਵਿਚਕਾਰ ਇੱਕ ਵੱਡਾ ਲੋਟਾ ਪਿਆ ਸੀ, ਜੋ ਕੋਈ ਖੁਸ਼ ਹੋ ਕੇ ਮਾਇਆ ਦਿੰਦਾ ਇਸ ਲੋਟੇ 'ਚ ਪਾਈ ਜਾਂਦੇ ਸੀ। ਸਿੱਧਾਂ ਨੇ ਇੱਥੇ ਆ ਕੇ ਆਪਣੇ ਕਿਸੇ ਬਲ ਨਾਲ ਲੋਟਾ ਛਿਪਾ ਦਿੱਤਾ, ਕਿਉਂਕਿ ਰਿੱਧੀਆਂ ਸਿੱਧੀਆਂ ਤਾਂ ਉਹਨਾਂ ਕੋਲ ਹੈਗੀਆਂ ਸੀ, ਤੇ ਉਹਨਾਂ ਨੇ ਲੋਟਾ ਸੀ ਜਿਹੜਾ ਅਲੋਪ ਕਰ ਦਿੱਤਾ। ਭਗਤੀਆਂ ਦੀ ਹੋਸ਼ ਆਪਣੇ ਗਾਉਣ ਵਜਾਉਣ ਤੋਂ ਨਿਕਲ ਕੇ ਲੋਟੇ ਦੇ ਦੁੱਖ ਵਿੱਚ ਪੈ ਗਈ, ਜਿਹੜੇ ਰਾਸ ਧਾਰੀਏ ਸੀ, ਨੱਚ ਗਾ ਰਹੇ ਸੀ। ਕਿਉਂਕਿ ਨੱਚ ਗਾ ਕਾਹਦੇ ਵਾਸਤੇ ਰਹੇ ਸੀ? ਉਹ ਨੱਚ ਗਾ ਰਹੇ ਸੀ ਲੋਕਾਂ ਤੋਂ ਮਾਇਆ ਇਕੱਠੀ ਕਰਨ ਵਾਸਤੇ। ਤੇ ਜਦੋਂ ਮਾਇਆ ਵਾਲਾ ਲੋਟਾ ਹੀ ਗੁਆਚ ਗਿਆ ਤਾਂ ਮਨ ਉਹਨਾਂ ਦਾ ਦੁਖੀ ਹੋ ਗਿਆ, ਲੋਟਾ ਕਿੱਥੇ ਗਿਆ, ਮਾਇਆ ਕਿੱਥੇ ਗਈ। ਭਗਤੀਆਂ ਦੀ ਹੋਸ਼ ਆਪਣੇ ਗਾਉਣ ਵਜਾਉਣ ਤੋਂ ਨਿਕਲ ਕੇ ਲੋਟੇ ਦੇ ਦੁੱਖ ਵਿੱਚ ਪੈ ਗਈ। ਉਹਨਾਂ ਦਾ ਰਸ ਫਿੱਕਾ ਪੈ ਗਿਆ। ਜਦੋਂ ਰਸ ਫਿੱਕਾ ਪਿਆ ਤਾਂ ਲੋਕ ਵੀ ਉਦਾਸ ਹੋ ਗਏ। ਤਦ ਸਿੱਧਾਂ ਨੇ ਕਿਹਾ ਕਿ ਜੇ ਗੁਰੂ ਨਾਨਕ ਵਿੱਚ ਕੋਈ ਸੱਤਿਆ ਹੈ ਤਾਂ ਲੋਟਾ ਲੱਭ ਕੇ ਦੇਵੇ। ਭਾਈ ਗੁਰਦਾਸ ਜੋ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਥੋੜਾ ਹੀ ਚਿਰ ਮਗਰੋਂ ਹੋਏ ਆ, ਉਹ ਲਿਖਦੇ ਨੇ ਕਿ ਬਾਬਾ ਜਾਣੀ ਜਾਣ ਪੁਰਖ ਕੱਢਿਆ ਲੋਟਾ ਜਹਾਂ ਲੁਕਾਈ, ਵੇਖ ਚਲਤ ਜੋਗੀ ਖੁਣਸਾਈ। ਅਰਥਾਤ ਸ੍ਰੀ ਗੁਰੂ ਜੀ ਨੇ ਜੋਗੀਆਂ ਦਾ ਲੁਕਾਇਆ ਲੋਟਾ ਲੱਭ ਕੇ ਦਿੱਤਾ, ਪੈਦਾ ਕਰ ਦਿੱਤਾ। ਜੋਗੀਆਂ ਦੀ ਜਦ ਇਹ ਕਰਾਮਾਤ ਫਿੱਕੀ ਪੈ ਗਈ ਤਾਂ ਉਹਨਾਂ ਨੂੰ ਹੋਰ ਗੁੱਸਾ ਚੜ ਗਿਆ। ਫਿਰ ਭਾਈ ਸਾਹਿਬ ਜੀ ਲਿਖਦੇ ਹਨ, ਖਾਧੀ ਖੁਣਸ ਜੋਗੀਸਰਾ ਗੋਸ਼ਟ ਕਰਨ ਸਭੇ ਉਠਿਆਈ। ਜਿੱਥੇ ਗੁਰੂ ਜੀ ਬੈਠੇ ਸੀ, ਸੋ ਸਿੱਧ ਜੋਗੀ ਖੁਣਸ ਖਾ ਕੇ ਚਰਚਾ ਕਰਨ ਨੂੰ ਉੱਥੇ ਆ ਗਏ। ਹੁਣ ਉਹਨਾਂ ਨੇ ਗੁਰੂ ਜੀ ਨੂੰ ਤਾਨੇ ਮਿਹਣਿਆਂ ਨਾਲ ਲੋਕਾਂ ਵਿੱਚ ਲੱਜਿਆਵਾਨ ਕਰਨ ਦੀ ਜੁਗਤ ਸੋਚੀ। ਪਹਿਲੋਂ ਆਉਂਦੇ ਸਾਰ ਜਦ ਆਸਣ ਲਾ ਕੇ ਬੈਠ ਗਏ ਤਾਂ ਪ੍ਰਸ਼ਨ ਕੀਤਾ ਕਿ ਅਤੀਤ ਅਵਸਥਾ ਧਾਰਨ ਕਰਕੇ ਫਿਰ ਸੰਸਾਰੀ ਰੀਤ ਕਿਉਂ ਟੋਰੀ?
ਵੀ ਅਤੀਤ ਵੀ ਹੋ ਗਏ ਤੇ ਸੰਸਾਰੀ ਵੀ ਹੋ ਗਏ, ਇਹ ਰੀਤ ਕਿਉਂ ਤੋਰੀ? ਗੁਰੂ ਬਾਬੇ ਨੇ ਉੱਤਰ ਦਿੱਤਾ, ਤੁਸੀਂ ਗ੍ਰਸਤੀਆਂ ਦੇ ਘਰ ਜੰਮ ਕੇ ਪਲ ਕੇ ਫਿਰ ਗ੍ਰਸਤ ਦਾ ਤਿਆਗ ਕਰਕੇ ਮੁੜ ਆਟਾ ਮੰਗਣ ਉਹਨਾਂ ਦੇ ਘਰੀਂ ਜਾਂਦੇ ਹੋ, ਤੁਸੀਂ ਕਿਉਂ ਜਾਂਦੇ ਹੋ? ਸਿੱਧੀਆਂ ਤੇ ਪੀਰੀਆਂ ਦਾ ਭੈ ਦੇ ਕੇ ਉਹਨਾਂ ਤੋਂ ਮੰਨਤਾ ਕਰਵਾਉਂਦੇ ਹੋ। ਭਾਵ ਇਹ ਸੀ ਕਿ ਤੁਸੀਂ ਅਤੀਤ ਹੋ ਕੇ ਗ੍ਰਸਤੀਆਂ ਤੋਂ ਅਤੀਤ ਨਹੀਂ ਹੋਏ, ਕਿਉਂਕਿ ਜੇ ਜ਼ਿਮੀਂਦਾਰ ਹਲ ਨਾ ਵਾਹੇ, ਬੀਜੇ ਵੱਢੇ ਗਾਹੇ ਨਾ, ਜੇ ਖਰਾਸ ਵਾਲਾ ਪੀਹੇ ਨਾ, ਤਾਂ ਅਤੀਤ ਪੇਟ ਭਰ ਆਟਾ ਕਿੱਥੋਂ ਲਵੇਗਾ? ਸਭ ਅਤੀਤ ਗ੍ਰਸਤ ਮਾਰਗ ਦੇ ਭਾਈਚਾਰਕ ਪ੍ਰਬੰਧ ਦੇ ਮੁਥਾਜ ਨੇ। ਫਿਰ ਗ੍ਰਸਤੀਆਂ ਤੋਂ ਨਫ਼ਰਤ ਕਰਨੀ, ਉਹਨਾਂ ਨੂੰ ਨੀਵੇਂ ਬਣਾਉਣਾ, ਫਿਰ ਉਹਨਾਂ ਨੂੰ ਵਰਾਂ ਸਰਾਪਾਂ ਦੇ ਭੈ ਦੇ ਕੇ ਮੁੱਛਣਾ ਤੇ ਖਾਣਾ, ਇਹ ਕਿੱਧਰ ਦੀ ਅਤੀਤਤਾਈ ਹੈ? ਮਹਾਰਾਜ ਜੀਆਂ ਨੇ ਉਹਨਾਂ ਦੇ ਪਹਿਲੇ ਸਵਾਲ ਦਾ ਜਵਾਬ ਦੇਣ ਦੀ ਥਾਂ ਤੇ ਸਗੋਂ ਉਲਟਾ ਉਹਨਾਂ ਨੂੰ ਹੀ ਸਵਾਲ ਕਰ ਦਿੱਤਾ। ਇਹ ਪਹਿਲਾ ਸਵਾਲ ਜਿਹੜਾ ਜੋਗੀਆਂ ਨੇ ਸਿੱਧਾਂ ਨੇ ਕੀਤਾ ਸੀ, ਮਹਾਰਾਜ ਜੀਆਂ ਨੇ ਉਹਦਾ ਜਵਾਬ ਦੇਣ ਦੀ ਥਾਂ ਤੇ ਉਲਟਾ ਸਵਾਲ ਉਹਨਾਂ ਦੇ ਗਲੇ ਵਿੱਚ ਹੀ ਪਾ ਦਿੱਤਾ। ਤੋ ਸਾਧ ਸੰਗਤ ਜੀ, ਇੱਥੇ ਮਹਾਰਾਜ ਜੀਆਂ ਨੇ ਬੜੇ ਪਿਆਰ ਵਾਲੇ ਬਚਨ ਕਰੇ ਆ, ਬੜੇ ਸਿੱਧਾਂ ਜੋਗੀਆਂ ਨੂੰ ਤਾਰਿਆ। ਲੋਕਾਂ ਨੇ ਬੈਠ ਕੇ ਚਰਚਾ ਸੁਣੀ, ਵਿਚਾਰ ਸੁਣਿਆ, ਅਨੇਕਾਂ ਲੋਕੀ ਤਰੇ। ਔਰ ਸਾਧ ਸੰਗਤ ਜੀ, ਮਹਾਰਾਜ ਜੀਆਂ ਨੇ ਇੱਥੇ ਆਪਣੀ ਪ੍ਰਭਤਾ ਦਾ ਸਿੱਕਾ ਜਮਾਇਆ। ਸਤਿਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੀ ਬਹੁਤ ਸੇਵਾਦਾਰ ਸੰਗਤ ਬਣੀ। ਉਹ ਫਿਰ ਕੱਲ੍ਹ ਦੇ ਇਤਿਹਾਸ ਵਿੱਚ ਆਪਾਂ ਦੁਬਾਰੇ ਸਰਵਣ ਕਰਾਂਗੇ। ਅੱਜ ਦਾ ਇਤਿਹਾਸ ਵਿਚਾਰ ਇੰਨਾ ਹੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।